ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਪ੍ਰੀਮੀਅਮ ਐਸਕੇ ਬ੍ਰਾਂਡ ਦੀ। ਸਭ ਤੋਂ ਹੌਟ ਸੈਲਿੰਗ ਆਈਟਮ ਜਿਹੜੀ ਮਿਲ ਨੇ ਨਵੀਂ ਲਾਂਚ ਕਰੀ ਹੈ, coco silk ਜੀ। ਸ਼ਿਮਰ ਦਾ ਟੱਚ ਅਪ ਦੇ ਨਾਲ coco silk launch ਹੋਈ ਹੈ ਜੀ। ਇਹ ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ। ਕਲਰ ਚਾਰਟ ਅੱਠ ਕਲਰ ਆਏ ਨੇ ਇਹਦੇ ਵਿੱਚ ਆਪਣੇ ਕੋਲ। ਕਲਰਾਂ ਦੇ ਤੁਸੀਂ ਗੌਰ ਕਰੋ ਜੀ, ਬਹੁਤ ਸੋਹਣੇ ਕਲਰ ਆਏ ਨੇ। ਇੰਗਲਿਸ਼ ਚਾਰਟ ਦੇ ਕਲਰ ਨੇ ਸਾਰੇ, ਸਾਰੇ ਸਾਰੇ ਪ੍ਰੀਮੀਅਮ ਕਲਰ ਨੇ ਜੀ। ਜਿੰਨੇ ਨਵੇਂ ਹੈਵੀ ਹੈਂਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ, ਸਾਰੇ ਇਹ ਬੇਸ ਤੇ ਰੈਡੀ ਹੋ ਰਹੇ ਨੇ ਜੀ। ਕਲਰ ਚਾਰਟ ਹੈਗਾ ਬਹੁਤ ਸੋਹਣਾ ਜੀ। ਇੰਗਲਿਸ਼ ਕਲਰ ਚਾਰਟ ਸਾਰਾ, ਅੱਠ ਨੌਂ ਕਲਰ ਨੇ ਇਹਦੇ ਵਿੱਚ, ਅੱਠ ਕਲਰ ਨੇ, ਸਾਰੇ ਸਾਰੇ ਪ੍ਰੀਮੀਅਮ ਨੇ ਜੀ। ਬਹੁਤ ਸੋਹਣੇ ਹੈਂਡ ਵਰਕ ਸੂਟ ਰੈਡੀ ਕਰਵਾ ਸਕਦੇ ਹੋ ਤੁਸੀਂ ਇਹਦੇ ਵਿੱਚ ਔਰ ਪ੍ਰਾਈਸ ਜਮਾ ਰੀਜ਼ਨੇਬਲ, ਕੋਈ ਦੋ ਹਜ਼ਾਰ ਨਹੀਂ, ਕੋਈ ਪੱਚੀ ਸੌ ਨਹੀਂ ਜੀ, ਓਨਲੀ ਔਨ ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ, ਓਨਲੀ ਔਨ ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ। ਕਲਰ ਚਾਰਟ ਤੁਸੀਂ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ ਔਰ ਬੇਸ ਹੈ ਜਿਹੜਾ ਪ੍ਰੀਮੀਅਮ ਐਸਕੇ ਬ੍ਰਾਂਡ ਦਾ ਜੀ, ਬਹੁਤ ਸੋਹਣਾ ਬੇਸ ਹੈ, ਪ੍ਰੀਮੀਅਮ ਬੇਸ ਹੈ ਜੀ। ਐਸਕੇ ਬ੍ਰਾਂਡ ਦਾ ਬਹੁਤ ਸੋਹਣਾ ਬੇਸ ਹੈ ਜੀ। ਮੈਂ ਕਹਿੰਦਾ ਜੀ, ਇੰਨਾ ਸੋਹਣਾ ਵਰਕ ਰੈਡੀ ਕਰਵਾ ਸਕਦੇ ਤੁਸੀਂ ਇਹਦੇ ਉੱਪਰ। ਐਸਕੇ ਮਿਲ ਦਾ ਕੱਪੜਾ ਆਪਾਂ ਨੂੰ ਪਤਾ ਨਾਮਵਰ ਬ੍ਰਾਂਡ ਹੈ ਜੀ। ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੀ ਇਹ ਸੂਟ ਸਿਰਫ ਨਾਲੇ ਜੀ, ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ, ਓਨਲੀ ਔਨ ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਆਊਗਾ ਜੀ ਸੂਟ। ਪੰਜ ਮੀਟਰ ਸੂਟ ਸਿਰਫ ਬਾਰਾਂ ਸੌ ਪੰਜਾਹ। ਕਲਰ ਚਾਰਟ ਹੈਗਾ ਸਾਰਾ ਇੰਗਲਿਸ਼, ਸਾਰੇ ਇੰਗਲਿਸ਼ ਕਲਰ ਚਾਰਟ ਹੈ ਜੀ। ਕਲਰ ਚਾਰਟ ਦੇਖੋ, ਸਾਰੇ ਸਾਰੇ ਕਲਰ ਬਹੁਤ ਸੋਹਣੇ ਨੇ। ਜਿੰਨੇ ਨਵੇਂ ਰੰਗ ਅੱਜ ਕੱਲ੍ਹ ਚੱਲਣੇ ਨੇ ਜੀ, ਸਾਰੇ ਸਾਰੇ ਨਵੇਂ ਕਲਰ ਨੇ ਇਹਦੇ ਵਿੱਚ। ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ। ਸ਼ਿਪਿੰਗ ਚਾਰਜੇਸ ਐਕਸਟਰਾ ਨੇ, ਉਹ ਅਸੀਂ ਮੈਂਸ਼ਨ ਕਰੇ ਹੋਏ ਨੇ। ਬੁਕਿੰਗ ਜਿਹਨੇ ਕਰਵਾਉਣੀ ਹੈ, ਜਲਦੀ ਜਲਦੀ ਬੁਕਿੰਗ ਕਰਵਾ ਲਓ ਔਰ ਜਿਨ੍ਹਾਂ ਨੇ ਫੋਟੋ ਮੰਗਵਾਉਣੀ ਹੈ, ਮੈਂ ਇਹ ਸੂਟ ਦੀਆਂ ਫੋਟੋਆਂ ਹੀ ਭੇਜ ਦੂੰਗਾ ਜੀ। ਬਾਰਾਂ ਸੌ ਪੰਜਾਹ ਓਨਲੀ ਜੀ।